ਵਾਹਿਗੁਰੂ ਜੀ। ਸਗਲ ਦੁਆਰ ਕੋ ਛਾਡਿ ਕੈ, ਗਹਿਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਨਾਮ ਵਾਹਿਗੁਰੂ ਜੀ। ਸੋਰਠ ਮਹਲਾ ਪੰਜਵਾਂ। ਪ੍ਰਭ ਕੀ ਸਰਣ ਸਗਲ ਭੈ ਲਾਥੇ, Dukh Binsey Sukh Paaiaa। ਦਇਆਲ ਹੋਵਾ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸਰਣ ਸਗਲ ਭੈ ਲਾਥੇ, Dukh Binsey Sukh Paaiaa।
ਦਇਆਲ ਹੋਵਾ ਪਾਰਬ੍ਰਹਮ ਸੁਆਮੀ। ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ। ਕਰ ਕਿਰਪਾ ਪ੍ਰਭ ਦੀਨ ਦਿਆਲਾ। ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ। ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਆਪਣੋ ਕਰ ਲੀਨਾ। ਮਨ ਵਸਿਆ ਅਬਿਨਾਸੀ। ਤਾ ਕੋ ਬਿਘਨ ਨ ਕੋ ਲਾਗੈ। ਜੋ ਸਤਿਗੁਰ ਆਪਣੇ ਰਾਖੀ। ਚਰਨ ਕਮਲ ਬਸੇ ਰਿਦ ਅੰਤਰ। ਅੰਮ੍ਰਿਤ ਹਰ ਰਸ ਚਾਖੀ। ਕਰ ਸੇਵਾ ਸੇਵਕ ਪ੍ਰਭ ਆਪਣੇ। ਜਿਨ ਮਨ ਕੀ ਇੱਛ ਪੁਜਾਈ।
ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਸ਼ੁਕਰਾਨਾ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ। ਇਸ ਪਵਿੱਤਰ ਸਥਾਨ ਤੇ ਆਪ ਜੀ ਨੇ ਹਾਜ਼ਰੀਆਂ ਭਰੀਆਂ ਹਨ। ਆਪਣੇ ਵਿਚਕਾਰ ਕੌਮ ਦੇ ਮਹਾਨ ਸ਼ਖਸੀਅਤ, ਮਹਾਨ ਵਿਦਵਾਨ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲਿਆਂ ਪਾਸੋਂ ਆਪ ਜੀ ਨੇ ਲੜੀਵਾਰ ਕਥਾ ਸਰਵਣ ਕੀਤੀ ਹੈ। ਮਹਾਰਾਜ ਜੀ ਕਿਰਪਾ ਕਰਨ, ਭਾਈ ਸਾਹਿਬ ਦੇ ਬਚਨਾਂ ਦੇ ਉੱਪਰ ਆਪ ਸਾਰੀ ਸੰਗਤ ਨੇ ਅਮਲ ਕਰ ਕਰਕੇ ਭਾਈ ਸਾਹਿਬ ਦੇ ਬਚਨਾਂ ਨੂੰ ਆਪ ਜੀ ਨੇ ਆਪਣੇ ਹਿਰਦਿਆਂ ਵਿੱਚ ਵਸਾਉਣਾ ਹੈ ਜੀ। ਕੱਲ੍ਹ ਫਿਰ 7 ਤੋਂ 8 ਵਜੇ ਤੱਕ ਭਾਈ ਸਾਹਿਬ ਜੀ ਨੇ ਹਾਜ਼ਰੀ ਭਰਨੀ ਹੈ। ਆਪ ਜੀ ਦੀ ਸੰਗਤ ਚਰਨਾਂ ਕਮਲਾਂ ਪਾਸ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਆਪ ਜੀ ਨੇ ਕੱਲ੍ਹ ਵੀ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਭਾਈ ਸਾਹਿਬ ਜੀ ਦੇ ਵਿਚਾਰ ਆਪ ਜੀ ਨੇ ਸਾਂਝੇ ਕਰਨੇ ਜੀ। ਸੇਵਾਦਾਰਾਂ ਨੂੰ ਬੇਨਤੀ ਹੈ ਕਿ ਦੇਗ ਦੀ ਸੇਵਾ ਕਰਵਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਬਾਲ ਲੀਲਾ ਮੈਨੀ ਸੰਗਤ ਹੈ। ਇਸ ਪਵਿੱਤਰ ਸਥਾਨ ਤੇ ਪਟਨੇ ਦੇ ਰਾਜਾ ਫਤਿਹ ਚੰਦ ਮੈਣੀ ਖੱਤਰੀ ਦੇ ਮਹਲ ਸਨ। ਉਸ ਦੀ ਰਾਣੀ ਦੇ ਨਾਮ ਬਿਸ਼ੰਬਰਾ ਦੇਵੀ ਸੀ। ਉਹਨਾਂ ਦਾ ਘਰ ਕੋਈ ਔਲਾਦ ਨਹੀਂ ਸੀ। ਇਸ ਕਰਕੇ ਰਾਜਾ ਤੇ ਰਾਣੀ ਦੇ ਮਨ ਵਿੱਚ ਪੁੱਤਰ ਦੀ ਕਾਮਨਾ ਰਹਿੰਦੀ ਸੀ। ਬਾਲ ਗੁਰੂ ਗੋਬਿੰਦ ਸਿੰਘ ਜੀ ਬਾਲ ਅਵਸਥਾ ਵਿੱਚ ਆਪਣੇ ਸਾਥੀ ਬੱਚਿਆਂ ਨੂੰ ਨਾਲ ਲੈ ਕੇ ਪਟਨੇ ਸ਼ਹਿਰ ਦੀਆਂ ਗਲੀਆਂ ਵਿਖੇ ਅਨੇਕ ਪ੍ਰਕਾਰ ਦੇ ਕੌਤਕੇ ਅਤੇ ਲੀਲਾ ਕਰਦੇ ਹੋਏ ਜਦੋਂ ਵੀ ਇਸ ਰਾਜੇ ਦੇ ਮਹੱਲਾਂ ਵੱਲ ਆਉਂਦੇ, ਉਹਨਾਂ ਦਾ ਮਨਮੋਹਣਾ ਬਾਲ ਸਰੂਪ ਦੇਖ ਕੇ ਰਾਣੀ ਦੇ ਮਨ ਵਿੱਚ ਉਮੰਗ ਉੱਠਦੀ ਹੈ ਕਿ ਮੇਰੀ ਗੋਦ ਵਿੱਚ ਵੀ ਇਹੋ ਜਿਹਾ ਲਾਲ ਪੁੱਤਰ ਹੋਵੇ। ਬਾਲ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੂੰ ਪਟਨੇ ਦੇ ਲੋਕੀ ਬਾਲਾ ਪ੍ਰੀਤਮ ਜੀ ਆਖਿਆ ਕਰਦੇ ਸਨ, ਉਹ ਜਾਣੀ ਜਾਣ ਸਤਿਗੁਰੂ ਰਾਣੀ ਦੇ ਮਨ ਦੀ ਇੱਛਾ ਨੂੰ ਸਮਝ ਕੇ ਇੱਕ ਦਿਨ ਸਾਥੀ ਬੱਚਿਆਂ ਨੂੰ ਨਾਲ ਲੈ ਕੇ ਖੇਡਦੇ ਖੇਡਦੇ ਮਹਲ ਦੇ ਅੰਦਰ ਆ ਕੇ ਰਾਣੀ ਦੀ ਗੋਦ ਵਿੱਚ ਬੈਠ ਗਏ। ਰਾਣੀ ਨੇ ਬਾਲਾ ਪ੍ਰੀਤਮ ਪਾਸੋਂ ਵਰਦਾਨ ਮੰਗਿਆ, ਮੇਰੇ ਘਰ ਪੁੱਤਰ ਦੀ ਦਾਤ ਬਖਸ਼ੋ। ਤਾਂ ਗੁਰੂ ਜੀ ਨੇ ਆਖੇ ਕਿ ਹੇ ਮਾਤਾ ਜੀ, ਤੁਹਾਡੇ ਮਨ ਦੀ ਇਹ ਇੱਛਾ ਹੈ ਕਿ ਮੇਰੇ ਘਰ ਤੇਰੇ ਵਰਗਾ ਪੁੱਤਰ ਹੋਵੇ, ਸੋ ਮੇਰੇ ਜਿਹਾ ਤਾਂ ਦੁਨੀਆ ਵਿੱਚ ਦੂਜਾ ਕੋਈ ਹੋ ਨਹੀਂ ਸਕਦਾ ਹੈ। ਇਸ ਲਈ ਮੈਂ ਹੀ ਅੱਜ ਤੋਂ ਆਪ ਜੀ ਦਾ ਧਰਮ ਦਾ ਪੁੱਤਰ ਹਾਂ, ਤੁਸੀਂ ਮੇਰੀ ਧਰਮ ਦੀ ਮਾਤਾ ਜੀ ਹੋ। ਇਸ ਸੰਸਾਰ ਵਿੱਚ ਮੇਰੇ ਨਾਮ ਦੇ ਨਾਲ ਤੁਹਾਡਾ ਨਾਮ ਵੀ ਅਮਰ ਹੋ ਜਾਵੇਗਾ। ਇਹ ਸੁਣਕਰ ਰਾਣੀ ਬਹੁਤ ਪ੍ਰਸੰਨ ਹੋਈ। ਤਾਂ ਗੁਰੂ ਜੀ ਨੇ ਆਖੇ ਕਿ ਸਾਨੂੰ ਖੇਡਦਿਆਂ ਖੇਡਦਿਆਂ ਭੁੱਖ ਲੱਗੀ ਹੈ, ਕੁਛ ਛਕਾਓ। ਉਸ ਟਾਈਮ ਰਾਣੀ ਦੇ ਰਸੋਈਆਂ ਵਿੱਚ ਛੋਲਿਆਂ ਦੀਆਂ ਘੁਗਣੀਆਂ ਤੇ ਪੂੜੀਆਂ ਤਿਆਰ ਸਨ। ਛੋਲਿਆਂ ਦੀਆਂ ਘੁਗਣੀਆਂ ਤੇ ਪੂੜੀਆਂ ਲਾ ਕੇ ਆਪਣੀ ਗੋਦ ਵਿੱਚ ਬੈਠਾ ਕੇ ਆਪਣੀ ਹੱਥੀਂ ਨਾਲ ਛਕਾਈਆਂ, ਸਾਥੀ ਬੱਚਿਆਂ ਨੂੰ ਛਕਣ ਵਾਸਤੇ ਦਿੱਤੀਆਂ। ਉਸ ਦਿਨ ਤੋਂ ਉਹ ਪਰੰਪਰਾ ਹੁਣ ਵੀ ਚੱਲ ਰਿਹਾ ਹੈ। ਰੋਜ਼ ਸਵੇਰੇ ਦੀ ਟਾਈਮ ਅਰਦਾਸ ਤੋਂ ਬਾਅਦ ਸਭ ਤੋਂ ਪਹਿਲਾਂ ਕੜਾਹ ਪ੍ਰਸਾਦ, ਘੁੰਗਣੀਆਂ ਦਾ ਪ੍ਰਸਾਦ, ਪੂੜੀਆਂ ਦਾ ਪ੍ਰਸਾਦ ਵਰਤਾਇਆ ਜਾਂਦਾ ਹੈ। ਉਹ ਪ੍ਰਸਾਦ ਸਾਰਾ ਦਿਨ ਸਾਰੀ ਸਾਧ ਸੰਗਤ ਨੂੰ ਹੀ ਵਰਤਾਇਆ ਜਾਂਦਾ ਹੈ। ਗੁਰੂ ਜੀ ਨੇ ਖੁਸ਼ੀਆਂ ਵਿੱਚ ਵਰਤੀ ਕਿ ਜਿਹੜੇ ਗੁਰਸਿੱਖ ਇੱਥੇ ਆ ਕਰਕੇ ਕੜਾਹ ਪ੍ਰਸਾਦ ਤੇ ਘੁੰਗਣੀਆਂ ਦਾ ਪ੍ਰਸਾਦ, ਪੂੜੀਆਂ ਦਾ ਪ੍ਰਸਾਦ ਦਾ ਭੋਗ ਲਗਾਉਣਗੇ, ਉਹਨਾਂ ਦੀਆਂ ਮਨੋਕਾਮਨਾ ਪੂਰੇ ਹੋਣਗੇ। ਗੁਰਦੁਆਰੇ ਦੇ ਪਿਛਲੇ ਪਾਸਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਰੌਂਦੇ ਦੀ ਦਾਤਨ ਕਰਕੇ ਜ਼ਮੀਨ ਵਿੱਚ ਗੜਤੇ ਸੀ ਅਤੇ ਬਚਨ ਕਰ ਗਏ ਸੀ ਕਿ ਜਦੋਂ ਤੱਕ ਦੁਨੀਆ ਰਹੇਗੀ, ਹਰਾ ਭਰਾ ਰਹੇਗਾ। ਹੁਣ ਵੀ ਝਾੜ ਹਰਾ ਭਰਾ ਹੈ, ਦਰਸ਼ਨ ਕਰਨ ਵਾਸਤੇ ਉਧਰ ਦੀ ਰਾਸਤਾ ਬਣੀ ਹੋਈ ਹੈ। ਸਾਹਮਣੇ ਸ਼ੀਸ਼ੇ ਦੇ ਸ਼ੋਕੇਸ ਵਿੱਚ ਚਾਰ ਨਿਸ਼ਾਨੀਆਂ ਹਨ। ਉਸ ਟਾਈਮ ਦੀ ਗੁਰੂ ਜੀ ਦੀ 7 ਸਾਲ ਦੀ ਫੋਟੋ, ਕਮਰ ਕੱਸੇ ਦੀ ਕਟਾਰ, ਚਰਨਾਂ ਦਾ ਜੋੜਾ, ਗੁਲੇਲੇ ਦਾ ਗੋਲੀਆਂ। ਸ਼ੀਸ਼ੇ ਵਾਲੇ ਕਮਰੇ ਦੇਖ ਰਹੇ, ਇਸੀ ਕਮਰੇ ਵਿੱਚ ਆ ਕੇ ਰਾਣੀ ਬਿਸ਼ੰਬਰਾ ਦੇਵੀ ਦੇ ਗੋਦ ਵਿੱਚ ਬੈਠ ਕੇ ਧਰਮ ਦੇ ਪੁੱਤਰ ਬਣੇ ਸਨ। ਇਹ ਉਹੀ ਕਮਰਾ ਹੈ, ਉਸ ਦੀ ਚੌਕਾਠ ਤੇ ਜਿਹੜੇ ਛੇ ਪਿੱਲਰ, ਇਹ ਦੋ ਚੀਜ਼ਾਂ ਰਾਜਾ ਰਾਣੀ ਦੀਆਂ ਮਹੱਲਾਂ ਦੀਆਂ ਨਿਸ਼ਾਨੀਆਂ ਰੱਖੀਆਂ ਗਈਆਂ ਹਨ। ਬਾਕੀ ਗੁਰਦੁਆਰਾ ਸਾਹਿਬ ਨਵਾਂ ਬਣ ਰਿਹਾ ਹੈ। ਇਸ ਗੁਰਦੁਆਰੇ ਸਾਹਿਬ ਦਾ ਪੂਰਾ ਪ੍ਰਬੰਧ ਲੰਗਰਾਂ ਦੇ, ਬਿਲਡਿੰਗਾਂ ਦੇ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ, ਸ਼੍ਰੀਮਾਨ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਗੁਰਵਿੰਦਰ ਸਿੰਘ ਜੀ, ਹੋਰ ਸਾਰੇ ਸੰਤਾਂ ਮਹਾਂਪੁਰਖਾਂ ਦੇ ਸਹਿਯੋਗ ਨਾਲ ਸੰਗਤਾਂ ਦੇ ਸਹੂਲੀਅਤਾਂ ਵਾਸਤੇ 24 ਘੰਟੇ ਲੰਗਰ ਤੇ ਏਸੀ ਸਰਾਂ ਦੀ ਸੇਵਾ ਕਰਵਾ ਰਹੇ ਨੇ। ਚੱਲ ਰਹੀ ਕਾਰ ਸੇਵਾ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਖੇ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੀਆਂ ਵੱਲੋਂ ਇਹ ਕਮਰੇ ਦੀ ਸੇਵਾ, ਬਾਥਰੂਮ ਏਅਰ ਕੰਡੀਸ਼ਨ ਅਟੈਚ, 10 ਲੱਖ ਰੁਪਇਆ ਰੱਖੀ ਗਈ ਹੈ। ਸੋ ਸੰਗਤਾਂ ਪਾਸੋਂ ਬੇਨਤੀ ਹੈ, ਲੰਗਰਾਂ ਵਾਸਤੇ, ਬਿਲਡਿੰਗਾਂ ਵਾਸਤੇ, ਇੱਟਾਂ ਵਾਸਤੇ, ਬਜਰੀ ਵਾਸਤੇ, ਸਰੀਆ ਵਾਸਤੇ, ਰੇਤਾ ਵਾਸਤੇ, ਸੀਮਿੰਟਾਂ ਵਾਸਤੇ ਮਾਇਆ ਦੇ ਕੇ ਖੁਸ਼ੀਆਂ ਪ੍ਰਾਪਤ ਕਰੋ ਅਤੇ ਆਪਣਾ ਯਾਤਰਾ ਸਫਲ ਕਰੋ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।